ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। ਤੇ ਲੋ ਜੀ, ਸਵੇਰ ਦਾ ਟਾਈਮ ਹੈ, ਸਾਢੇ ਅੱਠ ਵੱਜ ਗਏ ਹੈ ਤੇ ਆਪਾਂ ਜਾ ਰਹੇ ਹਾਂ ਜੀ ਅੱਜ ਨਾਨੀ ਨੂੰ ਛੱਡਣ। ਨਾਨੀ ਪਿੱਛੇ ਬੈਠੀ ਹੈ। ਨਾਨੀ ਕਹਿ ਰਹੀ ਮੈਨੂੰ ਛੱਡ ਕੇ ਆਓ ਅੱਜ। ਅੱਜ ਸ਼ਨੀਵਾਰ ਹੈ, ਬੱਚਿਆਂ ਨੂੰ ਉਹ ਰੂਪ ਕੀ ਜੋਤ ਕੀ ਬੱਸ ਆ ਗਈ ਇੱਕ ਹੋਰ।
ਜਾ ਰਹੀ ਪੁੰਸਰੀ।
ਇਹ ਛੋਟੀ ਬੱਸ ਹੈ, ਛੋਟੀ ਬੱਸ ਹੈ ਹਨਾ ਇੱਧਰ ਨੂੰ।
ਰਾਮਪੁਰ ਪੁੰਸਰੀ।
ਤੇ ਰੂਪ ਐਂਡ ਜੋਤ ਨੇ ਮਾਰੀ ਅੱਜ ਛੁੱਟੀ, ਕਿਉਂਕਿ ਅੱਜ ਸ਼ਨੀਵਾਰ ਹੈ ਨਾ, ਵੈਸੇ ਵੀ ਐਕਟੀਵਿਟੀ ਦਾ ਦਿਨ ਹੈ ਔਰ ਇਸ ਕਰਕੇ ਅਸੀਂ ਨਾਨੀ ਨੂੰ ਛੱਡਣ ਜਾ ਰਹੇ ਹਾਂ। ਕੱਲ੍ਹ ਨੂੰ ਸੰਡੇ ਹੈ, ਕੱਲ੍ਹ ਨੂੰ ਮੁੜ ਕੇ ਆਉਂਗੇ। ਤੇ ਅਸੀਂ ਅੱਗੇ ਵੀ ਜਾਣਾ ਪਟਿਆਲੇ। ਪਟਿਆਲੇ ਥੋੜਾ ਜਿਹਾ ਕੰਮ ਹੈ ਵਕੀਲ ਸਾਹਿਬ ਨੂੰ, ਇਸ ਕਰਕੇ ਅਸੀਂ ਨਾਲ ਚਲੇ ਜਾਵਾਂਗੇ ਵੀ ਚਲੋ ਕਾਲੀ ਮਾਤਾ ਕੇ ਮੰਦਿਰ ਘੁੰਮ ਆਉਂਗੇ, ਮਾਤਾ ਦਾ ਮੱਥਾ ਟੇਕ ਆਉਂਗੇ, ਸ਼ਨੀਵਾਰ ਅੱਜ। ਤੇ ਚਲੋ ਜੀ, ਚੱਲਦੇ ਹਾਂ ਹੁਣ ਆਪਾਂ ਨਾਨੀ ਨੂੰ ਛੱਡਣ। ਨਾਨਾ ਇੰਤਜ਼ਾਰ ਕਰ ਰਿਹਾ। ਰੂਪੈਂਜਲ ਦੇਖੋ ਫੋਨ ਲੈ ਕੇ ਕਿਸ ਤਰ੍ਹਾਂ ਬੈਠੀ ਹੈ। ਉਹ ਇਹ ਕਿਸ ਤਰ੍ਹਾਂ ਬੈਠੀ ਹੈ, ਗੁੱਸਾ ਆ ਰਿਹਾ ਰੂਪੈਂਜਲ ਨੂੰ ਪੂਰਾ। ਧੁੱਪ ਨਿਕਲ ਗਈ ਆ ਜੀ। ਫਰੈਂਡਸ, ਆਪਾਂ ਆ ਗਏ ਨਾਨੀ ਕੋਲ ਔਰ ਬਾਹਰ ਚੱਲ ਰਹੀ ਹੈ ਬਰਾਤ। ਕੀ ਦੇਖਣਾ? ਅੱਗੇ ਨੂੰ ਚਲੀ ਜਾ। ਆ ਜਾ। ਬਰਾਤ ਚੜ ਰਹੀ ਹੈ ਵੀ ਹਨਾ। ਕਿਉਂ ਭੁੱਲ ਲਗਾ ਗਿਆ? ਨਿਆਣਾ ਰਹਿ ਗਿਆ ਕਿਸੇ ਦਾ। ਇਹ ਨਿਆਣਾ ਕਿਸਕਾ? ਤੋ ਲੋ ਜੀ, ਆਪਾਂ ਨਾਨੀ ਕੇ ਘਰ ਆ ਗਏ ਔਰ ਨਾਨੀ ਨੂੰ ਆਪਾਂ ਨੇ ਤਾਰ ਦਿਆ ਉਰੀਓ। ਤੇ ਹੁਣ ਆਪਾਂ ਨੇ ਜਾਣਾ ਪਟਿਆਲੇ, ਕਿਉਂਕਿ ਵਕੀਲ ਸਾਹਿਬ ਨੂੰ ਕੋਈ ਕੰਮ ਹੈ, ਨਾਲ ਅਸੀਂ ਵੀ ਚਲੇ ਜਾਵਾਂਗੇ ਵੀ ਚਲੋ ਕੋਈ ਕੰਮ ਹੈ ਹਨਾ। ਤੇ ਇਸ ਕਰਕੇ ਪਾਪਾ ਗਿਆ ਰੂਪ ਨੂੰ ਜੋਤ ਨੂੰ ਛੱਡਣ ਮਾਮੀ ਦੇ ਘਰ ਹਨਾ। ਜੋਤ ਕਹਿ ਰਹੀ ਮੈਂ ਨਹੀਂ ਜਾਣਾ, ਮੈਂ ਮਾਮੀ ਕੋਲ ਰਹਿਣਾ ਹੀ ਹੈ। ਔਰ ਫਿਲਹਾਲ ਰੂਪੈਂਜਲ, क्या हुआ ਰੂਪੈਂਜਲ, क्या हुआ? ਰੂਪੈਂਜਲ ਕਹਿ ਰਹੀ ਮੈਂ ਵੀ ਉਰੀ ਰਹਿਣਾ ਤਾਂ ਜਾਣਾ ਨਹੀਂ ਥਾ ਹਨਾ। ਕੋਈ ਨਾ ਕੋਈ ਨਾ, ਫਿਰ ਕੀ ਹੋ ਗਿਆ? ਹੂੰ ਨਹੀਂ, ਆਪਾਂ ਪਟਿਆਲਾ ਪਹੁੰਚ ਗਏ ਹਾਂ ਜੀ। ਪਟਿਆਲਾ, ਚਲੋ ਜੀ, ਪਟਿਆਲੇ ਪਹੁੰਚ ਗਏ ਆਪਾਂ। ਔਰ ਪਾਪਾ ਗਿਆ ਜੀ ਫਰੂਟ ਲੈਣ, ਕਿਉਂਕਿ ਕੋਈ ਕੰਮ ਤਾਂ ਅੱਜ, ਤਾਂ ਕਰਕੇ ਅਸੀਂ ਵੀ ਨਾਲ ਹੀ ਆ ਗਏ। ਔਰ ਪਟਿਆਲਾ ਆ ਗਿਆ ਜੀ। ਪਟਿਆਲਾ, ਪਟਿਆਲਾ, ਪਟਿਆਲਾ ਕਿਹੜਾ ਏਰੀਆ ਆਮੀ? ਆਹ ਬੱਸ ਸਟੈਂਡ, ਇਹ ਬੱਸ ਸਟੈਂਡ ਕੰਨੀ ਹੈ ਜੀ ਪਟਿਆਲਾ।
ਬੈਠ ਜਾ ਬੇਟਾ, ਹੇਠਾਂ ਬੈਠ ਜਾ। ਜੀ ਜਸਟ ਆਪਾਂ ਪਟਿਆਲੇ ਤੋਂ ਆ ਗਏ, ਜਸਟ ਹੁਣ ਹੀ ਆਏ ਆ, ਬਸ ਹੋ ਗਏ ਦਸ ਕੁ ਮਿੰਟ। ਔਰ ਫਿਲਹਾਲ ਬਸ ਆ ਕੇ ਆਪਾਂ ਨੇ ਚਾਹ ਪਾਣੀ ਪੀ ਹੈ ਔਰ ਲੇਟ ਹੋ ਗਏ ਥੋੜਾ ਜਿਹਾ, ਕਿਉਂਕਿ ਅ, ਕੋਈ ਕੰਮ ਪੈ ਗਿਆ ਤਾਂ ਇਸ ਕਰਕੇ ਅਸੀਂ ਉੱਥੇ ਹੀ ਬੈਠ ਗਏ ਤੇ ਔਰ ਜਸਟ ਹੁਣ ਹੀ ਆਏ ਆ ਘਰ। ਔਰ ਬੱਚੇ ਵੀ ਆਣੇ ਵਾਲੇ ਆ। ਜੋਤ ਪਰਾਂ ਬੜੀ ਮਾਮੀ ਕੰਨੀ ਗਈ ਵੀ ਹੈ ਹਨਾ, ਕਿ ਅ, ਫਿਰ ਜੋਤ ਨੂੰ ਬੁਲਾਇਆ ਵੀ ਅਸੀਂ ਆ ਗਏ, ਤੂੰ ਆ ਜਾ। ਹੁਣ ਦੇਖਦੇ ਆ ਵੀ ਨਿਆਣਿਆਂ ਨਾਲ ਗਈ ਵੀ ਹੈ, ਪਰਾਂ ਬੜੀ ਮਾਮੀ ਕੰਨੀ ਗਈ ਵੀ ਹੈ ਰੋ- ਜੋਤ ਆਊਗੀ ਹੁਣ, ਫਿਰ ਦੇਖਦੇ ਆ ਆਪਾਂ। ਤੇ ਤੇ ਲੋ ਜੀ, ਭਾਬੀ ਵੀ ਆ ਗਈ ਆ ਮਿਲਣ ਆਪਾਂ ਨੂੰ ਔਰ ਬੱਚੇ ਵੀ ਆ ਗਏ ਆ। ਬੱਚੇ ਆਏ ਆ ਸਕੂਲ ਤੇ ਲੇਟ, ਕਿਉਂਕਿ ਟਾਈਮ ਚੇਂਜ ਹੋ ਗਿਆ ਨਾ ਪੰਜਾਬ ਦੇ ਵਿੱਚ, ਨੌਂ ਵਜੇ ਲੱਗਣ ਲੱਗ ਗਿਆ ਛੁੱਟੀ। ਕਿੰਨੇ ਵਜੇ?
ਸਾਢੇ ਤਿੰਨ।
ਸਾਢੇ ਤਿੰਨ ਵਜੇ ਛੁੱਟੀ ਹੋਣ ਲੱਗ ਗਈ। ਔਰ ਰੂਪੈਂਜਲ ਨੂੰ ਕਰਾ ਰਹੀ ਹਾਂ ਮੈਂ ਸਕੂਲ ਦਾ ਕੰਮ, ਕਿਉਂਕਿ ਰੂਪ ਨੂੰ ਨਾ ਸੱਤ ਦਾ ਟੇਬਲ ਪਾਇਆ ਮੈਡਮ ਨੇ, ਨਵਾਂ ਪਾਇਆ, ਅੱਜ ਯਾਦ ਕਰਨਾ ਰੂਪੈਂਜਲ ਦਾ। ਰੂਪੈਂਜਲ ਦਾ ਮੂੰਹ ਦੇਖੋ ਕਿਹੋ ਜਿਹਾ ਹੋ ਰਿਹਾ ਹੈ।
ये देखो मैथ्स सेवन का टेबल।
ਹਾਂ। ਨਵਾਂ ਪਾਇਆ ਮੈਡਮ ਨੇ, ਤੈਨੂੰ ਅੱਜ ਯਾਦ ਕਰਨਾ ਪੈਣਾ ਈ ਉਹ ਸੱਤ ਦਾ ਟੇਬਲ।
Twenty eight.
ਲੈ ਮੈਂ ਲਿਖਤੇ ਆ, ਯਾਦ ਕਰ ਪਹਿਲਾਂ। ਦੇਖੋ, ਸੱਤ ਇੱਕ ਜਾ ਸੱਤ, ਸੱਤ ਦੋ ਜਾ ਚੌਦਾਂ, ਐਸੇ ਹੈ। ਦੇਖੋ, ਮੈਡਮ ਨੇ ਲਿਖਵਾ ਰੱਖਿਆ ਸੱਤ ਦਾ ਟੇਬਲ ਇਸ ਵਾਰ।
नहीं लिखवा नहीं रखा।
ਫਿਰ ਮੈਡਮ ਨੇ ਨਵਾਂ ਪਾਇਆ ਅੱਜ।
ਸੀ ਇਹਦੇ ਪਿਆ।
ਛੇ ਕਾ।
ਨਹੀਂ ਨਹੀਂ, ਹੈਗਾ।
ਹਾਂ।
ਉਹ ਪੇਜ ਹੁਣ ਆਇਆ ਸੀਗਾ।
ਆ ਤਾਂ ਉਹ ਹੈ।
ਨਹੀਂ ਨਹੀਂ, ਆਇਆ ਹੈਗਾ।
मम्मा जी, गिनतियां कहाँ गई सारी?
ਛੇ ਹੈ।
सारी गिनतियां।
ਓਏ, ਗਿਣਤੀ ਭੁੱਲ ਗਏ। ਹਾਂ ਓਏ, ਬਾਹਰ ਰੱਖਿਆ, ਦਿਖਾ, ਯਾਦ ਕਰ ਲੈ, ਲੈ ਯਾਦ ਕਰ ਲੈ, ਟੈਸਟ ਹੈ ਮੰਡੇ ਨੂੰ ਸੱਤ ਦਾ।
सेवन।
ਚਲੋ ਯਾਦ ਕਰ ਲੇਗੀ। ਹਾਂ, ਸੱਤ ਅੱਠ ਜਾਂ ਛਪੰਜਾ।
सेवन।
ਲੋ ਜੀ, ਰੂਪੈਂਜਲ ਕਰ ਰਹੀ ਹੈ ਸਕੂਲ का होमवर्क, क्योंकि रूपेंजल का होमवर्क आ गया सेवन का टेबल। और जोत खेल रही है ਮਾਮੇ ਕੇ ਬੱਚਿਆਂ ਦੇ ਨਾਲ ਕੋਠੇ ਪਰ, ਉੱਪਰ ਚਲੀ ਗਈ। ਚਲੋ ਜੀ, ਆਪਾਂ ਕਰਦੇ ਹਾਂ ਵਲੋਗ the and. ਅੱਜ ਬਹੁਤ ਜ਼ਿਆਦਾ ਥੱਕ ਗਏ ਅਸੀਂ, ਬਹੁਤ ਜ਼ਿਆਦਾ ਨਹੀਂ ਤੇ ਬਹੁਤ ਜ਼ਿਆਦਾ ਥੱਕ ਗਈ ਹਾਂ ਮੈਂ। ਤੇ ਬਾਏ ਜੀ, ਟੇਕ ਕੇਅਰ, ਨੈਕਸਟ ਵਲੋਗ ਦੇ ਵਿੱਚ ਮਿਲਦੇ ਆਂ। ਤੇ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ ਹਨਾ, ਪੂਰੀ ਵੀਡੀਓ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ ਜੀ। ਬਾਏ ਜੀ, ਬਾਏ, ਟੇਕ ਕੇਅਰ।